ਤਸਵੀਰਾਂ ਮਾਹਿਲਪੁਰ ਹਲਕਾ ਡੰਡੇਵਾਲ ਮ- ਟੂਟੋ ਮਜਾਰਾ ਤੇ ਅ, ਲੰਗੇਰੀ ਦੀਆਂ ਤਸਵੀਰਾਂ ਹਨ ਕਿ ਬਹੁਤ ਹੀ ਭਿਆਨਕ ਰੂਪ ਧਾਰਨ ਕਰ ਲਿਆ ਅੱਗ ਨਾਲ। ਤਿੰਨੇ ਪਿੰਡਾਂ ਦੇ ਲੋਕ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੈ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਮਾਹਿਲਪੁਰ ਇਲਾਕੇ ਤੋਂ ਆਈਆਂ ਨੇ। ਬਹੁਤ ਹੀ ਭਿਆਨਕ ਰੂਪ ਧਾਰਨ ਕੀਤਾ ਹੈ ਡੰਡੇਵਾਲ, ਲੰਗੇਰੀ ਤੇ ਟੂਟੋ ਮਜਾਰੇ ਦੇ ਅ, ਖੇਤਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਭਿਆਨਕ ਅੱਗ ਲੱਗੀ ਹੋਈ ਹੈ। ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਵੀ ਮੌਕੇ ਤੇ ਪਹੁੰਚ ਗਈਆਂ, ਪ੍ਰਸ਼ਾਸਨ ਵੀ ਪਹੁੰਚਿਆ।
ਉੱਧਰੋਂ ਆਈ ਅੱਗ ਦੇਖੋ ਹੁਣ ਤੁਸੀਂ ਆਪ ਸੋਚੋ ਫੈਕਟਰੀ ਕੋਲ ਖੜੋ ਗਈ ਹੈ।
ਤੁਸੀਂ ਦੇਖ ਸਕਦੇ ਹੋ ਸਰਕੰਡਾ ਕਿਵੇਂ ਜਲ ਕੇ ਕਾਲਾ ਹੋ ਗਿਆ ਹੈਗਾ। ਪਤਾ ਨਹੀਂ ਅ, ਕਿਸ ਹੱਦ ਤੱਕ ਜਾ ਕੇ ਰੁਕੇਗਾ ਇਹ ਅਗਨੀਕਾਂਡ। ਪੰਜਾਬ ਦਾ ਤਾਪਮਾਨ ਜਿਹੜਾ ਹੈਗਾ ਉਹ ਉਣੰਜਾ ਪੰਜਾਹ ਡਿਗਰੀ ਦੇ ਕਰੀਬ ਪਹੁੰਚ ਗਿਆ, ਲੇਕਿਨ ਕਿਸਾਨ ਜਿਹੜਾ ਹੈਗਾ ਅਜੇ ਤੱਕ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ। ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ ਮਾਹਿਲਪੁਰ ਇਲਾਕੇ ਤੋਂ।
ਉੱਧਰੋਂ ਆਈ ਅੱਗ ਦੇਖੋ ਹੁਣ ਤੁਸੀਂ ਆਪ ਸੋਚੋ ਫੈਕਟਰੀ ਕੋਲ ਖੜੋ ਗਈ ਹੈ।
ਤੁਸੀਂ ਦੇਖ ਸਕਦੇ ਹੋ ਕਿਵੇਂ ਧੂ ਧੂ ਕੇ ਜਲ ਰਿਹਾ ਇਲਾਕਾ ਜਿਹੜਾ ਹੈਗਾ ਆ, ਜ਼ਮੀਨ ਕਿਸ ਤਰ੍ਹਾਂ ਬੰਜਰ ਹੋ ਰਹੀ ਹੈ, ਲੇਕਿਨ ਕਿਸਾਨ ਆਪਣੇ ਆਪ ਨੂੰ ਅ, ਫਸਲ ਦੀ ਨਾੜ ਨੂੰ ਅੱਗ ਲਾਉਣ ਦੇ ਵਿੱਚ ਆਪਣੀ ਖੂਬੀ ਸਮਝਦਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿਵੇਂ ਪ੍ਰਕਿਰਤੀ ਨੂੰ ਅ, ਮ- ਘੋਰ ਅੰਧਕਾਰ ਦੇ ਵਿੱਚ ਧੱਕ ਰਿਹਾ ਹੈਗਾ। ਕਿਸਾਨਾਂ ਨੂੰ ਜਾਂ ਤਾਂ ਅਕਲ ਹੈ ਨਹੀਂ, ਜਾਂ ਉਹ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਕਿਸੇ ਸਿਆਸੀ ਪਾਰਟੀਆਂ ਦੇ ਵੀ- ਦੇ ਮਤਲਬ ਅ, ਉਂਗਲੀ ਦੇ ਲਗਾ ਕੇ ਪੰਜਾਬ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਨੇ। ਸਬਜ਼ੀਆਂ ਦੇ ਵਿੱਚ ਕਿੱਥੋਂ ਤੱਕ ਆਕਸੀਟੋਸਿਨ ਭਰ ਕੇ ਇਹਨਾਂ ਨੇ ਪੰਜਾਬ ਦੇ ਵਿੱਚ ਕੈਂਸਰ ਪੈਦਾ ਕੀਤਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਹੁਣ ਇਹ ਧਰਤੀ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਨੇ। ਪਾਣੀ ਇਹਨਾਂ ਨੇ ਧਰਤੀ ਦਾ ਕਾਫੀ ਹੱਦ ਤੱਕ ਮੁਕਾ ਦਿੱਤਾ ਗਿਆ ਹੈਗਾ। ਬਹੁਤ ਸਾਰੇ ਲੋਕ ਜਿਹੜੇ ਹੈਗੇ, ਤੁਸੀਂ ਦੇਖ ਸਕਦੇ ਹੋ ਅਗਨੀ ਕਾਂਡ ਦੀਆਂ ਤਸਵੀਰਾਂ ਟੂਟੋ ਮਜਾਰਾ ਤੇ ਇਹ ਲੰਗੇਰੀ ਦੇ ਮਾਹਿਲਪੁਰ ਇਲਾਕੇ।
ਹਾਂਜੀ ਵੀਰ ਜੀ, ਕਿੰਨਾ ਕੁ ਸਮਾਂ ਹੋ ਗਿਆ ਅੱਗ ਲੱਗੀ ਨੂੰ?
ਇਹ ਭਾਜੀ ਹੋ ਗਏ ਜੀ ਤਿੰਨ ਤਿੰਨ ਦੋ ਢਾਈ ਤਿੰਨ ਘੰਟੇ ਹੋ ਗਏ ਜੀ।
ਤੇ ਕੋਈ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਆਪਾਂ ਨੇ?
ਹਾਂਜੀ, ਫੋਨ ਕੀਤਾ ਜੀ, ਦੋ ਗੱਡੀਆਂ ਆਈਆਂ ਸੀ, ਉਹਨਾਂ ਦਾ ਪਾਣੀ ਮੁੱਕ ਗਿਆ, ਹੁਣ ਹੋਰ ਆ- ਅੱਗ ਕੀਤਾ ਹੈ ਜੀ, ਆ ਰਹੀਆਂ ਆ।
ਗੱਡੀਆਂ ਹੋਰ ਆ ਰਹੀਆਂ ਨੇ। ਤੁਹਾਡੇ ਹਿਸਾਬ ਨਾਲ ਕਿੰਨਾ ਕੁ ਏਰੀਆ ਜਿਹੜਾ ਹੈਗਾ, ਕਿਹੜੇ ਕਿਹੜੇ ਪਿੰਡ ਨਾਲ ਲੱਗਦੇ ਜਿੱਥੇ ਇੱਥੇ ਅੱਗ ਲੱਗੀ ਹੈ?
ਇਹ ਭਾਜੀ ਡੰਡੇ ਵਾਲ ਦੇ ਪਸੀਮੇ ਤੱਕਰ ਚੱਲ ਗਏ,
ਡੰਡੇਵਾਲ ਸਾਡਾ ਪਿੰਡ ਟੂਟਮਿਆਰਾ ਜੀ,
ਜੀ
ਟੋਟੋ ਮਜਾਰਾ, ਲਗੇਰੀ।
ਲੰਗੇਰੀ ਜੀ, ਡੋਲਰੋਂ ਜੀ, ਉਧਰ ਨੂੰ ਸਾਰੇ ਅੱਗ ਪਹੁੰਚੀ ਹੋਆ।
ਕਰੀ ਮੋਟਰਸਾਈਕਲ ਉਧਰ ਨੂੰ। ਆ ਮੋਟਰਸਾਈਕਲ ਪਰੇ ਕਰ ਦੇ।
ਅੱਗ ਵੱਧ ਗਈ, ਧਿਆਨ ਨਾਲ ਜੀ, ਲਾਈਟ ਤੇ ਸਾਈਡ ਤੇ ਅੱਗ ਘਟਣ ਦਾ ਨਾਂ ਨਹੀਂ ਲੈ ਜੀ।
ਠੀਕ ਹੈ। ਅੱਛਾ, ਤੇ ਇਹ ਇਹਦੇ ਮਤਲਬ ਇਧਰਲੇ ਪਾਸੇ ਪਿੰਡ ਲੰਗੇਰੀ ਪੈਂਦਾ ਤੇ ਨਾਲ ਡੰਡਿਆਲ ਪੈਂਦਾ ਤੇ ਨਾਲ
ਡੰਡੇ ਵਾਲ ਪੈਂਦਾ, ਹਾਂਜੀ।
ਇੱਧਰ ਡੰਡੇਵਾਲ ਪੈਂਦਾ ਜੀ, ਇੱਧਰ ਲੰਗੇਰੀ ਪਿੱਛੇ ਜੀ।
ਨਾਲ ਟੂਟੋ ਮਜਾਰਾ ਪੈਂਦਾ ਨਾ।
ਹਾਂਜੀ, ਸਾਡਾ ਪਿੰਡ
ਟੁੱਟ ਮਜਾਰੇ ਘਰਾਂ
ਅੱਛਾ, ਇਹ ਅੱਗ ਲੱਗੇ ਦੇ ਕਾਰਨ ਦਾ ਕੁਝ ਪਤਾ, ਕਿੱਦਾਂ ਲੱਗੀ ਕਾਰਨ ਇਹ ਕੀ?
ਜੀ।
ਕਾਰ ਨਹੀਂ ਪਤਾ ਜੀ, ਪਿੰਡ ਲੌਸਮੈਂਟ ਹੋਈ ਜੀ, ਅਸੀਂ ਤਾਂ ਭੱਜੇ ਆਏ।
ਕਾਰਨ ਨਹੀਂ ਪਤਾ ਲੱਗਾ ਜੀ। ਉਹ ਦੇਖੋ ਜਾ ਕਿੱਦਾਂ ਵੱਧਦੀ ਉੱਧਰ।
ਉਹ ਉਹ ਕਰਿਓ।
ਹੁਸ਼ਿਆਰਪੁਰ ਸਰ।
ਹੁਸ਼ਿਆਰਪੁਰ ਤੋਂ ਕਿੰਨਾ ਸਮਾਂ ਕਿ ਤੁਹਾਨੂੰ ਇੱਥੇ ਆਏ ਨੂੰ?
ਸਰ, ਸਾਨੂੰ ਤੋਂ ਡੇਢ ਕੁ ਘੰਟਾ ਹੋ ਗਿਆ ਹੈ।
ਤੇ ਕੋਈ ਤੁਹਾਨੂੰ ਲੱਗਾ ਕਿ ਮਤਲਬ ਜਿਹੜੀ ਅੱਗ ਹੈਗੀ ਹੈ ਪਿੰਡ ਵੱਲ ਵੱਧ ਰਹੀ ਹੈ?
ਸਰ, ਵੱਧ ਵੀ ਰਹੀ ਹੈ, ਪਿੱਛੋਂ ਅੱਗ ਬਹੁਤ ਜ਼ਿਆਦਾ ਆਈ ਹੈ। ਆ ਪਲਾਟ ਅਸੀਂ ਬਚਾ ਲਿਆ।
ਹੂੰ ਤੁਹਾਡੀ ਇੱਕੋ ਗੱਡੀ ਹੈ ਕਿ ਹੋਰ ਵੀ ਗੱਡੀਆਂ ਆਈਆਂ?
ਸਰ, ਇੱਕ ਸੈਲੇ ਵਾਲੀ ਗੱਡੀ ਸੀ, ਉਹ ਚਲ ਗਈ ਉਹ।
ਇਹ ਉਹਨੇ ਕੀਤਾ ਕੁਛ ਇੱਥੇ ਆ ਕੇ?
ਹਾਂ, ਆ- ਬੁਝਾ ਗਏ ਸਰ, ਉਹ ਵੀ ਆ ਗਏ।
ਹੁਣ ਤੁਸੀਂ ਜਿਹੜਾ ਆਪਣੀ ਫਾਇਰ ਬ੍ਰਿਗੇਡ ਇੱਥੇ ਲੈ ਕੇ ਖੜੇ ਹੋ ਗਏ, ਇਹਦਾ ਕੀ ਕਾਰਨ ਹੈ?
ਸਰ, ਇਹ 'ਚ ਅਸੀਂ ਅੱਧਾ ਕੁ ਲੀ- ਪਾਣੀ ਰੱਖਿਆ ਹੈ ਟੈਂਕੀ ਵੀ ਆਲੇ ਦੁਆਲੇ ਨਾਲ ਖਤਰਾ ਹੈ ਕਿ ਹਜੇ ਫੈਕਟਰੀ ਦਾ ਅੰਦਰ ਅੱਗ ਹੈਗੀ ਹੈ।
ਤੁਸੀਂ ਸਿਰਫ ਇਹ ਲੋਕ ਪਲਾਂਟ ਨੂੰ ਬਚਾਉਣ ਵਾਸਤੇ ਆਏ ਆ ਕਿ ਬਾਕੀ ਆਸੇ-ਪਾਸੇ ਵੀ ਜਿਹੜਾ ਹੈਗਾ?
ਸਰ, ਆ- ਆਲਾ ਦੁਆਲਾ ਵੀ ਬਚਾਉਣ ਵਾਸਤੇ। ਇਸ ਤੋਂ ਬਾਅਦ ਅਸੀਂ ਪਿੱਛੇ ਜਾਣਾ, ਪਹਿਲਾਂ ਇਹਨੂੰ ਕਵਰ ਕਰਕੇ ਸਰ।
ਅੱਛਾ, ਤੁਹਾਡਾ ਮਤਲਬ ਹੈਗਾ ਕਿ ਤੁਹਾਨੂੰ ਪਾਣੀ ਨਹੀਂ ਮਿਲ ਰਿਹਾ, ਇਸ ਕਰਕੇ ਜਿਹੜਾ ਹੈਗਾ ਤੁਸੀਂ ਇਹ
ਹਾਂ ਸਰ, ਛੇ ਬਸਤੇ ਦਾ ਗੱਡੀ ਰੱਖਿਓ ਬਾਕੀ ਅਸੀਂ
ਕੀ ਤੁਸੀਂ ਜਿਹੜਾ ਹੈਗਾ ਇਹ ਮਤਲਬ ਸਾਰਾ ਇਹ ਅੱਗ ਬੁਝਾ ਕੇ ਹੀ ਜਾਓਗੇ ਕਿ ਮਤਲਬ ਅ, ਕੋਈ ਤੁਹਾਡੀ ਬੇਬਸੀ ਲੱਗ ਰਹੀ ਤੁਹਾਨੂੰ, ਕਿਉਂਕਿ ਇਲਾਕਾ ਜ਼ਿਆਦਾ ਕਵਰ ਹੋ ਰਿਹਾ?
ਨਹੀਂ ਸਰ, ਅਸੀਂ ਅੱਗ ਬੁਝਾ ਕੇ ਜਾਣਾ, ਸਾਰਾ ਇਲਾਕਾ ਦੇ ਦੇਖ ਕੇ ਜਾਣਾ।
ਕੀ ਤੁਸੀਂ ਪਿੱਛੇ ਇਨਫੋਰਮੇਸ਼ਨ ਕੀਤੀ ਹੈਗੀ ਆ ਕਿ ਮਤਲਬ ਜਲਦੀ ਤੋਂ ਜਲਦੀ ਗੱਡੀਆਂ ਹੋਰ ਆਉਣ ਤਾਂ ਇੱਥੇ ਅੱਗ- ਅੱਗ ਜ਼ਿਆਦਾ ਫੈਲ ਰਹੀ ਹੈ?
ਸਰ, ਅਸੀਂ ਦੱਸ ਰਹੇ ਸਰ ਆਪਣੇ ਆਪਣੇ ਜਿੰਨੇ ਵੀ ਹੈਗੇ ਅ, ਗੱਡੀ ਭਰਨ ਵੀ ਗਈ ਉਹ ਸਾਡੀ ਆ ਜਾਣੀ ਭਰ ਕੇ।